ਸਤਿ ਸ਼੍ਰੀ ਅਕਾਲ ਦੋਸਤੋ ਪਿਆਰ ਭਰੀ ਖਤੇ ਕੁੱਲ ਕਰ ਇੱਕ ਵਾਰ ਫਿਰ ਤੋਂ ਤੁਹਾਡਾ ਸਾਰੇ ਚੈਨਲ ਸਵਾਗਤ ਹੈ ਤੁਸੀਂ ਜੁੜ ਗਏ ਹੋ ਪੀਕ ਵਰਲਡ ਦੇ ਨਾਲ ਅੱਜ ਆਪਾਂ ਬਾਬੇ ਨਾਨਕ ਦੇ ਪੁੱਤਰ ਸ੍ਰੀ ਚੰਦ ਜੀ ਬਾਰੇ ਜਾਣਾਂਗੇ ਉਹਨਾਂ ਦੇ ਜੀਵਨ ਬਾਰੇ ਜਾਣਾਂਗੇ ਉਹਨਾਂ ਦੇ ਸਿਧਾਂਤਾਂ ਬਾਰੇ ਜਾਣਾਂਗੇ ਆਓ ਵੀਡੀਓ ਸੁਣਦੇ ਹਾਂ ਫਿਰ ਅਗੇ ਵਿਚਾਰ ਕਰਦੇ ਹਾਂ ਔਰ ਦਾ ਨਵਾਬ ਹੋਇਆ ਹੈ ਇਹ ਕਥਾ ਕਹਿਣ ਦਾ ਮੈਨੂੰ ਹੁਕਮ ਹੋਇਆ ਹੈ ਉਹਦਾ ਇੱਕੋ ਇੱਕ ਲੜਕਾ ਸੀ ਉਹ ਸਖਤ ਬਿਮਾਰ ਪੈ ਗਿਆ ਹਾਂ ਵਿਦਦੰ ਕੋਲੋਂ ਇਲਾਜ ਕਰਾਉਂਦਾ ਦਿਆ ਅਖੀਰ ਇੱਕ ਦਿਨ ਵੈਦਾਂ ਨੇ ਹੱਥ ਖੜੇ ਕਰ ਦਿੱਤੇ ਵੀ ਸਾਡੀ ਦਵਾਈ ਕੰਮ ਨਹੀਂ ਕਰਦੀ। ਜਦੋਂ ਵੈਦਾਂ ਨੇ ਜਵਾਬ ਦਿੱਤਾ ਤੇ ਸਿਆਣੇ ਵੈਦਾਂ ਇਹ ਵੀ ਕਹਿ ਦਿੱਤਾ ਬਾਦਸ਼ਾਹ ਸਲਾਮਤ ਹੁਣ ਤੇਰੇ ਲੜਕੇ ਤੇ ਕੋਈ ਦਵਾਈ ਕੰਮ ਨਹੀਂ ਕਰ ਰਹੀ ਅਸੀਂ ਇੰਨੇ ਸਾਲਾਂ ਤੋਂ ਬਚਾਉਣ ਦੀ ਕੋਸ਼ਿਸ਼ ਕੀਤੀ ਹੈ ਹੁਣ ਤੇਰਾ ਲੜਕਾ 2-4 ਦਿਨਾਂ ਦਾ ਮਹਿਮਾਨ ਹੈ ਬੜਾ ਅਫਸੋਸ ਹੋਇਆ ਪੂਰੇ ਮਹਿਲਾਂ ਵਿੱਚ ਮਸ਼ਾਲਾਂ ਬਜਾਦਤੀਆਂ ਗਈਆਂ ਸੋਗ ਦੀ ਲਹਿਰ ਫੈਲ ਗਈ। ਰਾਣੀਆਂ ਤਾਂ ਹਮਾਰ ਤੇ ਦੁੰਦੀਆਂ ਨੇ ਰਾਜਾ ਬੜਾ ਉਦਾਸ ਰਹਿੰਦਾ ਜਦੋਂ ਦਵਾਈ ਨਾ ਨਾ ਕੰਮ ਕਰੇ ਫਿਰ ਲੋਕ ਦੁਆ ਕਰਾਉਂਦੇ ਨੇ ਮਾਫ ਕਰਿਓ ਆ ਜਿਹੜਾ ਹੁਣ ਰੌਲਾ ਪਿਆ ਹੋਇਆ ਹੈ ਨਾ ਦੁਆ ਕਰਾਉਣ ਵਾਲਾ ਉਹ ਗੁਰੂ ਕਿਰਪਾ ਕਰੇ ਉਹਨਾਂ ਦੁਆਵਾਂ ਤੋਂ ਬਚੇ ਹੋ ਉਹ ਤੁਹਾਨੂੰ ਗਲਤ ਰਸਤੇ ਪਾ ਸਕਦੇ ਨੇ ਉਹਨੇ ਕਿਸੇ ਕੋਲੋਂ ਕਰਵਾਉਣ ਲੋ ਹਾਂ ਕੋਈ ਬੰਦਗੀ ਵਾਲਾ ਪੁਰਸ਼ ਹੋਵੇ ਕੋਈ ਨਾਮ ਜਪਣ ਵਾਲਾ ਪੁਰਸ਼ ਹੋਵੇ ਘਰਮੁਖ ਕੋਟ ਉਧਾਰ ਦਾ ਦੇ ਨਾ ਵੇ ਇੱਕ ਕਣੀ ਜਿਹਦੇ ਕੋਲ ਨਾਮ ਦੀ ਕਣੀ ਹੈ ਉਹਦੇ ਕੋਲੋਂ ਕੁਝ ਮਿਲਿਆ ਜਾ ਸਕਦਾ ਹੈ ਕਈ ਵੇ ਜਦੋਂ ਦਵਾਈ ਨਾ ਕੰਮ ਕੀਤੀ ਰਾਜੇ ਨੇ ਫਕੀਰ ਸੱਦੇ ਦੁਆ ਕਰੋ ਇਹ ਮੇਰੇ ਲੜਕੇ ਵਾਸਤੇ ਮੇਰਾ ਰਾਜ ਬਿਨਸ ਚੱਲਿਆ ਮੇਰੀ ਕੁੱਲ ਉਜੜ ਚੱਲੀ ਹੈ ਸਭ ਤੋਂ ਵੱਡੇ ਫਕੀਰ ਉਹਨੇ ਸੱਦਿਆ ਜਿਹਦਾ ਨਾਮ ਸਾਸੰਦਰ ਸਾਈਂ ਨੀਮ ਹੈ ਸੱਚਖੰਡ ਸ੍ਰੀ ਹਰਮੰਦਰ ਸਾਹਿਬ ਦੀ ਨੀ ਗੁਰੂ ਅਰਜਨ ਦੇ ਮਹਾਰਾਜ ਨੇ ਉਹਨਾਂ ਤੁਰਖਾਈ ਹੈ ਜਦੋਂ ਨੇ ਸੈਦ ਸਾਈਂ ਮੀਆਂ ਮੀਰ ਜੀ ਨੂੰ ਬੁਲਾਇਆ ਹੱਥ ਜੋੜ ਕੇ ਚਰਨੀ ਚੁੱਕ ਕੇ ਕਹਿੰਦਾ ਮੇਰੇ ਬੱਚੇ ਲਈ ਫਰਿਆਦ ਕਰ ਦਿਓ ਉਹ ਸਾਈਂ ਮੀਆਂ ਮੀਰ ਨੇ ਮਸਤਕ ਪੜਿਆ ਉਹਨੇ ਕਹਦੇ ਇਹਦੀ ਉਮਰ ਮੁੱਕ ਚੱਲੀ ਹੈ ਉਮਰ ਵਧਾਉਣ ਦੀ ਦੁਆਈ ਮੇਰੇ ਕੋਲ ਨਹੀਂ ਹੈ ਕੋਈ ਰੋਗ ਹੁੰਦਾ ਤਾਂ ਉਹਦੀ ਮੈਂ ਦੁਆ ਕਰ ਸਕਦਾ ਸੀ ਪਰ ਉਮਰ ਵਧਾਉਣ ਦੀ ਦੁਆ ਦੀ ਤਾਕਤ ਮੇਰੇ ਕੋਲ ਨਹੀਂ ਹੈ ਉਹ ਫਕੀਰ ਨੂੰ ਸਾਹਮਣੇ ਰੋਕ ਕੇ ਨਵਾਬ ਕਹਿੰਦਾ ਕੋਈ ਵੀ ਨਹੀਂ ਧਰਤੀ ਤੇ ਇੰਨਾ ਦਾ ਫਕੀਰ ਇਡਾ ਉਮਰ ਵਧਾ ਦੇ ਸਾਈ ਮੀਆਂ ਮੀਰ ਨੇ ਕਿਹਾ ਇੱਕ ਹਸਤੀ ਹੈ ਜਿਹਦੇ ਕੋਲ ਮੇਰੀ ਨਜ਼ਰ ਵਿੱਚ ਇੰਨੀ ਪਾਵਰ ਹੈ ਕਿ ਉਹ ਉਮਰਾਂ ਵਧਾ ਸਕਦਾ ਹੈ ਕਿ ਉਹ ਕੋਣ ਹੈ ਉਹਨੇ ਕਿਹਾ ਜਗਤ ਗੁਰੂ ਸ੍ਰੀ ਗੁਰੂ ਨਾਨਕ ਦੇ ਮਹਾਰਾਜ ਦੇ ਵੱਡੇ ਸੁਪੁੱਤਰ ਧੰਨ ਬਾਬਾ ਸ੍ਰੀ ਚੰਦ ਸਾਹਿਬ ਉਹਨਾਂ ਦੇ ਕੋਲ ਹੈ ਇੰਨੀ ਕਿ ਪਾਵਰ ਉਹ ਚਾਹਣ ਤਾਂ ਆਪਣੀ ਭਗਤੀ ਚ ਉਮਰ ਵਧਾ ਸਕਦੇ ਨੇ ਉਚੋ ਕਿੱਥੇ ਰਹਿੰਦੇ ਨੇ ਕਹਿੰਦੇ ਉਹ ਬਾਠ ਪਿੰਡ ਰਹਿੰਦੇ ਨੇ ਜਿੱਥੇ 62 ਸਾਲ ਤਬੱਸਿਆ ਕੀਤੀ ਉਹਨੂੰ ਬਾਠ ਸਾਹਿਬ ਕਹਿੰਦੇ ਨੇ ਕਹਿੰਦੇ ਉੱਥੇ ਰਹਿੰਦੇ ਨੇ ਫਿਰ ਲਾਹੌਰ ਦੇ ਨਵਾਬ ਨੇ ਮੰਤਰੀ ਘੱਲੇ ਇੱਕ ਹਾਥੀ ਤੇ ਪਾਲਕੀ ਲਾ ਕੇ ਧੱਲੀ ਲੈ ਵੇ ਹਾਥੀ ਤੇ ਬਿਠਾ ਕੇ ਲਿਆਇਓ ਐਡਾ ਵੱਡਾ ਮਹਾਤਮ ਹੈ ਐਡਾ ਵੱਡਾ ਤਪਸਵੀ ਹੈ ਉਹਨੂੰ ਹਾਥੀ ਤੇ ਬਿਠਾ ਕੇ ਲਿਆਇਆ ਹਾਥੀ ਭੇਜ ਦਿੱਤਾ ਰਾਜੇ ਨੇ ਬੇਨਤੀ ਵੀ ਧੱਲੀ ਹੈ ਸ਼ਿਪਾਰਸ਼ ਲਈ ਗੱਲੀ ਸਾਈ ਮੀਆਂ ਮੀਰ ਦੀ ਪਰ ਰੰਚਰ ਮਤ ਰੱਜਕ ਮਾਤਰ ਹੰਕਾਰ ਵੀ ਐ ਮੈਂ ਕੋ ਫਕੀਰ ਵਾਸਤੇ ਹੱਥੀ ਕੰਦੇ ਹੱਥੀ ਜਦੋਂ ਬਾੜ ਪਹੁੰਚ ਗਏ ਨਾ ਤਮ ਬਾੜ ਦੀ ਧਰਤੀ ਤੇ ਆਕੇ ਬਾਬਾ ਸ਼੍ਰੀ ਚੰਦ ਸਾਹਿਬ ਨੂੰ ਉਹ ਵਜ਼ੀਰ ਨੇ ਉਹ ਰੁਕਾ ਉਹ ਚਿੱਠੀ ਦਿੱਤੀ ਜੀ ਸਾਈ ਮੀਆਂ ਮੀਰ ਵੱਲੋਂ ਅਸੀਂ ਸ਼ਿਪਾਰਸ਼ ਲੈ ਕੇ ਆਏ ਆ ਲਾਹੌਰ ਦੇ ਨਵਾਬ ਦਾ ਲੜਕਾ ਉਹਨੂੰ ਇਲਾਜ ਨਹੀਂ ਹੋਇਆ ਬਿਮਾਰੀ ਇੰਨੀ ਵੱਧ ਗਈ ਐ ਉਹ ਮੌਤ ਦੇ ਕੰਢੇ ਤੇ ਐ ਤੁਹਾਨੂੰ ਬੇਨਤੀ ਹੈ ਕਿਰਪਾ ਕਰ ਕੋ ਉਹਨੂੰ ਆ ਕੇ ਠੀਕ ਕਰੋ ਤੁਹਾਡੇ ਵਾਸਤੇ ਨਵਾਬ ਸਾਹਿਬ ਨੇ ਹਾਥੀ ਘੱਲਿਆ ਪਲਕੀ ਲਾ ਕੇ ਹਾਥੀ ਘੱਲਿਆ ਤੁਹਾਨੂੰ ਹਾਥੀ ਤੇ ਬਿਠਾ ਕੇ ਲੈ ਕੇ ਜਾਣਾ ਤੇ ਬਾਬਾ ਸ਼੍ਰੀ ਚੰਨ ਸਾਹਿਬ ਚੌਂਕੜੇ ਤੋਂ ਉੱਠ ਖੜੇ ਉੱਠ ਕੇ ਮੁਸਕਰਾ ਕੇ ਬੋਲੇ ਕਹਿੰਦੇ ਉਹ ਵਜ਼ੀਰ ਜਿਹੜਾ ਤੇਰੇ ਨਵਾਬ ਰਾਜੇ ਨੇ ਹਾਥੀ ਘੱਲਿਆ ਨਾ ਇਹ ਹਾਥੀ ਸਾਨੂੰ ਨਹੀਂ ਲਿਆ ਸਕਦਾ ਕਹਿੰਦਾ ਜੀ ਕਿਉਂ ਕਹਿੰਦੇ ਤੇਰੇ ਰਾਜੇ ਦਾ ਇਕੱਲੇ ਹਾਥੀ ਸਾਡਾ ਭਾਰੇ ਨਹੀਂ ਚੁੱਕ ਸਕਦਾ ਉਹ ਮੰਤਰੀ ਬੜਾ ਹੈਰਾਨ ਜਿਹਾ ਹੋ ਕੇ ਮੁਸਕਰਾਉਂਦਾ ਹੈ ਵੀ ਇਹ ਹਾਥੀ ਤਾਂ ਟੰਨਾ ਦਾ ਟੰਨ ਭਾਰ ਚੁੱਕ ਲੈਂਦੇ ਤੇ ਬਾਬਾ ਸ਼੍ਰੀਚੰਦ ਸਾਹਿਬ ਦਾ ਕਿੰਨਾ ਭਾਰ ਹੈ ਇਹ ਕਿਉਂ ਨਹੀਂ ਚੁੱਕ ਸਕਦੇ ਕਹਿੰਦਾ ਜੀ ਐ ਨਾ ਗੋ ਹਾਥੀ ਤਾਂ ਬਹੁਤ ਭਾਰ ਚੁੱਕ ਲੈਂਦੇ ਕਹਿੰਦੇ ਚੁੱਕ ਲੈਂਦਾ ਹੋਏਗਾ ਪਰ ਜਿਹੜੇ ਰਾਜੇ ਨੇ ਹੰਕਾਰ ਚ ਹਾਥੀ ਕੱਲੇ ਨਾ ਵੀ ਮੈਂ ਹਾਥੀ ਕੱਲੇ ਕਹਿੰਦੇ ਉਹਦਾ ਭੱਲਿਆ ਹਾਥੀ ਤਾਂ ਸਾਡਾ ਭਾਰ ਚੁੱਕੀ ਨਹੀਂ ਸਕਦਾ ਜੇ ਤੈਨੂੰ ਵਿਸ਼ਵਾਸ ਨਹੀਂ ਲੈ ਸਾਡੀ ਲੋਈ ਦਾ ਭਾਰ ਚੁੱਕ ਕੇ ਦਿਖਾ ਦੇ ਜਦੋਂ ਹਾਥੀ ਦੀ ਪਾਲਕੀ 'ਚ ਮੁੱਢੇ ਤੋਂ ਲੋਈ ਲਾ ਕੇ ਰੱਖੀ ਨਾ ਕਹਿੰਦੇ ਹਾਥੀ ਤੋਂ ਭਾਰ ਲੈ ਕੇ ਹਿੱਲ ਨਹੀਂ ਹੋਇਆ ਉੱਥੇ ਬਹਿ ਗਿਆ ਹਾਥੀ ਸੁਬਾਨ ਅੱਲਾਹ ਉਕੇ ਇਹ ਨੋਂ ਨਿੱਦੀ 18 ਸਿੱਧੀ ਪਿਛੇ ਲੱਗੀਆਂ ਫਰੈ ਕਿਨਾਂ ਦੇ ਜੋਹਰ ਹਿਰਦੈ ਸਦਾ ਵਸਾਏ ਰਿਦਾ ਸਿਧਾਂਤ ਉਹਨਾਂ ਦੇ ਮਗਰ ਤੁਰੀਆਂ ਫਿਰਦੀਆਂ ਇੱਕ ਲੋਈ ਰਸਤੇ ਦਿਖਾਤਾ ਭਾਰ ਨਹੀਂ ਚੁੱਕੋਇਆ ਹਾਥੀ ਬਹਿ ਗਿਆ ਮੰਤਰੀ ਦੇ ਹੱਥ ਜੁੜ ਗਏ ਬਾਬਾ ਸ਼੍ਰੀ ਚੰਦ ਸਾਹਿਬ ਨੇ ਲੋਈ ਚੁੱਕੀ ਹੱਥ ਨਾਲ ਆਪਣੇ ਮੋਢੇ ਤੇ ਧਰ ਲਈ ਕਹਿੰਦੇ ਜਾਓ ਹਾਥੀ ਲੈ ਜਾਓ ਰਾਜਿਆਂ ਦੇ ਹਾਥੀ ਸਾਡਾ ਭਾਰ ਨਹੀਂ ਚੁੱਕ ਸਕਦੇ ਜਿਨ੍ਹਾਂ ਕੋਲ ਬੰਦਗੀ ਹੋਵੇ ਉਹਨਾਂ ਨੂੰ ਰਾਜਿਆਂ ਦਾ ਰਾਜ ਕਦੇ ਵੀ ਨਹੀਂ ਖਰੀਦ ਸਕਦਾ ਪਰ ਵਾਕਾ ਸ਼੍ਰੀ ਚੰਦ ਸਾਹਿਬ ਨੇ ਮੰਤਰੀ ਵਜ਼ੀਰ ਨੂੰ ਇਹ ਗੱਲ ਕਹੀ ਨਵਾਦ ਨੂੰ ਕਹਦੇ ਅਸੀਂ ਆਵਾਂਗੇ ਲਾਹੌਰ ਜ਼ਰੂਰ ਪਰ ਉਹਦੇ ਪਰਕੇ ਨਹੀਂ ਕਿਸੇ ਫਕੀਰ ਦੇ ਕਹਿਣ ਕਰਕੇ ਆਵਾਂਗੇ ਸਾਈ ਮੀਆਂ ਮੀਰ ਦਾ ਸੱਦਾ ਅਸੀਂ ਜ਼ਰੂਰ ਆਵਾਂਗੇ ਸਾਈ ਮੀਆਂ ਮੀਰ ਸਾਹਿਬ ਦੇ ਕਹਿਣ ਤੇ ਬਾਬਾ ਸ਼੍ਰੀ ਚੰਦ ਸਾਹਿਬ ਲਾਹੌਰ ਪਹੁੰਚ ਗਏ ਜਦੋਂ ਮੁਗਲ ਲਾਹੌਰ ਪਹੁੰਚੇ ਮੇਲਾ ਵਿੱਚ ਬੜੇ ਤਾਹਾਂ ਪੈ ਰਹੀਆਂ ਨੇ ਰਾਜੇ ਦਾ ਪੁੱਤਰ ਚੜ੍ਹਾਈ ਕਰ ਗਿਆ ਸਵਾਸ ਪੂਰੇ ਹੋ ਗਏ ਨੇ ਸੋਗ ਦੀ ਲਹਿਰ ਫੈਲੀ ਹੈ ਰਾਜਾ ਬਰਲਾਪ ਕਰ ਰਿਹਾ ਤੇ ਜਦੋਂ ਵਾਬਾ ਸ਼੍ਰੀ ਚੰਦ ਸਾਹਿਬ ਪਹੁੰਚੇ ਫਿਰ ਰਾਜਾ ਹੱਥ ਜੋੜ ਕੇ ਕਹਿੰਦਾ ਹੁਣ ਤੁਹਾਡੇ ਪਹੁੰਚਣ ਦਾ ਕੀ ਫੇ ਨਾਗ ਵਿੱਚ ਆ ਕੇ ਕਹਿੰਦਾ ਹੁਣ ਪੰਚਣ ਦਾ ਕੀ ਫਾਇਦਾ ਹੁਣ ਤਾਂ ਇਹਦੇ ਸੁਹਾਸ ਮੁੱਕ ਗਏ ਨੇ ਜਿਉਂਦਿਆਂ ਦੀ ਆਉਦੇ ਕੋਈ ਫਰਿਆਦ ਕਰ ਦਿੰਦੇ ਇਹਦੀ ਉਮਰ ਵੱਜ ਜਾਂਦੀ ਇਹ ਤਾਂ ਤੁਹਾਡੇ ਆਉਣ ਤੋਂ ਪਹਿਲਾਂ ਮਰ ਗਿਆ ਤੇ ਸਾਧ ਸੰਗਤ ਬਾਬਾ ਸ਼੍ਰੀ ਚੰਦ ਸਾਹਿਬ ਮਸਪਰਾ ਕੇ ਬੋਲੇ ਕਹਿੰਦੇ ਬਾਦਸ਼ਾਹ ਜੇ ਪਹਿਲਾਂ ਆ ਜਾਂਦੇ ਨਾ ਤਾਂ ਵੀ ਤੇਰੇ ਅੰਦਰ ਸ਼ੰਕਾ ਰਹਿ ਜਾਣਾ ਸੀ ਖਬਰਿਆ ਕਿਸੇ ਦੀ ਦਵਾਈ ਨਾਲੇ ਠੀਕ ਹੋ ਗਿਆ ਕਿਉਂਕਿ ਬੰਦਾ ਸ਼ਮਪੇ ਵਿੱਚ ਹੀ ਰਹਿੰਦਾ ਨਾ ਕਈ ਕਈ ਥਾਵਾਂ ਤੇ ਤਰ ਅਰਦਾਸਾਂ ਕੀਤੀਆਂ ਹੁੰਦੀਆਂ ਫਿਰ ਇਹ ਨਹੀਂ ਪਤਾ ਲੱਗਦਾ ਪੂਰੀ ਕਿੱਥੋਂ ਹੋਈ ਹੈ ਸਾਰੇ ਤਾਂ ਤੇ ਲੱਡੂ ਚੱਕੀ ਫਿਰਦੇ ਤੁਸੀਂ ਇੱਕ ਗੁਰੂ ਤੇ ਵਿਸ਼ਵਾਸ ਕਹਿੰਦੇ ਫਿਰ ਤੇਰੇ ਸ਼ਮਤਾਂ ਰਹਿ ਜਾਣਾ ਸੀ ਕਿ ਖਬਰਿਆ ਕਿਸੇ ਦੀ ਦਵਾਈ ਲੱਗ ਗਈ ਹੈ ਹੁਣ ਤੈਨੂੰ ਅਸੀਂ ਆਏ ਆ ਲੈ ਫਿਰ ਜੇ ਕਰਾਮਾਤ ਵਿਖਾਉਣੀ ਹੈ ਤੇ ਮਾੜੀ ਕਹਿੰਦੇ ਜੇ ਕਰਾਮਾਤ ਕਰਨੀ ਫਿਰ ਪੂਰੀ ਕਰਨੀ ਚਾਹੀਦੀ ਸਾਈ ਹੁੰਦੀਆਂ ਮੀਰ ਸਾਹਿਬ ਦੇ ਕਹਿਣ ਤੇ ਉਹਨਾਂ ਦੇ ਸਾਹਮਣੇ ਬਾਬਾ ਸ਼੍ਰੀਚੰਦ ਸਾਹਿਬ ਨੇ ਜਟਾਵਾਂ ਨਿਚੋੜ ਕੇ ਦੋ ਘੁੱਟ ਜਲ ਜਦੋਂ ਰਾਜੇ ਦੇ ਬੇਟੇ ਦੇ ਮੂੰਹ 'ਚ ਪਾਇਆ ਸਾਸ ਸੰਗਤ ਉਹਨਾਂ ਦਾ ਇਤਿਹਾਸ ਤਵਾ ਦੀ ਕਹਿੰਦੀ ਹੈ ਰਾਜੇ ਦੇ ਪੁੱਤਰ ਦੇ ਸਵਾਸ ਦੁਆਰਾ ਚਲਦਾ ਹੈ ਕਿਉਂਕਿ ਇਹ ਪ੍ਰਭ ਭਾਵੇਂ ਬਿਨ ਸਾਸ ਤੇ ਰੱਖੈ ਪ੍ਰਭ ਭਾਵੇਂ ਤਾਂ ਹਰ ਗੁਣ ਭਖੈ ਰੱਬ ਦੇ ਪਿਆਰੇ ਰੱਬ ਦਾ ਰੂਪ ਹੋ ਜਾਂਦੇ ਉਹ ਚੌਣ ਤਾਂ ਪ੍ਰਭੂ ਦੇ ਕੋਲੋਂ ਬਿਨਾਂ ਸਾਹ ਤੋਂ ਬੰਦਾ ਜੀਉਣਾ ਕਰ ਦਿੰਦੇ ਨੇ ਉਹਦੀ ਵਡਿਆਈ ਹੈ ਇਥੇ ਬਾਣੀ ਅੰਦਰ ਵੀ ਪਾਤਸ਼ਾਹ ਨੇ ਕਿਹਾ ਸਤਗੁਰ ਮੇਰਾ ਮਾਰਜ ਵੱਲ ਐ ਗੁਰੂ ਕੋਲ ਪਾਵਰ ਐ ਗੁਰੂ ਚ ਸਮਾਇਆ ਕੋਲ ਪਾਵਰ ਐ ਇਹ ਸਾ ਸੰਗਤ ਇਹਦੀ ਵਿਆਖਿਆ ਨਹੀਂ ਹੋ ਸਕਦੀ ਜਗ੍ਹਾ ਤੇ ਮਹਾਂ ਪ੍ਰਸ਼ੰਦ ਦੇ ਦਰਸ਼ਨ ਕੀਤੇ ਉੱਥੇ ਨਾ ਕਮਾਈ ਆ ਗਏ ਬਜ਼ੁਰਗ ਆਪਣੇ ਨੌ ਤੇ ਪੁੱਤ ਨੂੰ ਲੈ ਕੇ ਐਦਾਂ ਦਰਬਾਰ ਚ ਬੈਠੇ ਤਾਂ ਉਹ ਬਾਹਰ ਵਰਨ ਸੇਵਾਦਾਰ ਜਿਹੜਾ ਪ੍ਰਸ਼ਾਦ ਤੇ ਬਜ਼ੁਰਗ ਬੈਠਾ ਉਹਨੂੰ ਕਹਿੰਦੀ ਵੇ ਬਾਬਾ ਜੀ ਨੇ ਕਦੋਂ ਆਣਾ ਉਹ ਕਹਿੰਦੇ ਭਾਈ ਉਹ ਕਦੇ ਬਾਹਰ ਗਏ ਹੋਏ ਆ ਬਜ਼ੁਰਗ ਨੇ ਬਾਬਾ ਜੀ ਬਾਹਰ ਗਏ ਕੋਈ ਭਾਈ ਪਤਾ ਨਹੀਂ ਹੈ ਘੰਟਾ ਡੂੜ ਘੰਟਾ ਬੈਠੇ ਰਹੇ ਫਿਰ ਉਹਦਾ ਮੁੰਡਾ ਕਾਲਾ ਪੈ ਗਿਆ ਉਹ ਆਪਣੀ ਮਾਈ ਨਾਲ ਲੜ ਪਿਆ ਕਹਿੰਦਾ ਬੀਬੀ ਤੂੰ ਕੀ ਸਾਨੂੰ ਅਸੀਂ ਕੰਮ ਤੇ ਵੀ ਜਾਣਾ ਹੈ ਮੱਥਾ ਟੇਕ ਲਿਆ ਕਹਿੰਦਾ ਬਸ ਠੀਕ ਹੈ ਹੁਣ ਬਾਬਿਆਂ ਤੋਂ ਕੀ ਕਰਾਉਣੇ ਉਹ ਕਹਿੰਦੀ ਨਹੀਂ ਮੈਂ ਬਾਬਿਆਂ ਤੋਂ ਤੁਹਾਡੀ ਅਰਦਾਸ ਕਰਾਉਣੀ ਬੁੱਤ ਬਹਿ ਜਾ ਨਵਾਂ ਵਿਆਇਆ ਸੀ ਮੁੰਡਾ ਬਹੁਤ ਸੀ ਨਾਲ ਉਹ ਲੜਕਾ ਉਫਾ ਫਿੱਕਾ ਜਿਹਾ ਹੋ ਗਿਆ ਜਦੋਂ ਉਹਦੀ ਪੇਸ਼ੈਂਸ ਕੱਟ ਗਈ ਥੋੜਾ ਉੱਚਾ ਬੋਲਣ ਲੱਗ ਪਿਆ ਤਾਂ ਉਹ ਜਿਹੜਾ ਸੇਵਾਦਾਰ ਬਜ਼ੁਰਗ ਬੈਠਾ ਉਹਨੇ ਉੱਠ ਕੇ ਅਗਿਆ ਵੀ ਬੀਬੀ ਕੰਮ ਕੀ ਆ ਬਾਬਿਆਂ ਕੋਲ ਉਹ ਕਹਿੰਦੀ ਕੰਮ ਤਾਂ ਕੋਈ ਨਹੀਂ ਮੈਂ ਪੁੱਤ ਨੋਨ ਨੂੰ ਲੈ ਕੇ ਆਈ ਆ ਅਰਦਾਸ ਕਰਾਉਣੀ ਇਹਨਾਂ ਨੂੰ ਮਹਾਰਾਜ ਜੀ ਦੇ ਦੇ ਇੱਕੋ ਇੱਕ ਪੁੱਤਾ ਕਿਤੇ ਇਹਨਾਂ ਨੂੰ ਮੇਰੇ ਘਰ ਪੁੱਤਰਾ ਹੋ ਜਾ ਮੈਂ ਤਾਂ ਅਰਦਾਸ ਕਰਾਉਣੀ ਆ ਜਿਹੜਾ ਪ੍ਰਸ਼ਾਦ ਤੇ ਬਜ਼ੁਰਗ ਬੈਠਾ ਸੀ ਨਾ ਉਹ ਕਹਿੰਦਾ ਮਾਈ ਬਸ ਇੰਨਾ ਹੀ ਕੰਮ ਐ ਮੈਂ ਤਾਂ ਕਿਹਾ ਖਬਰਿਆ ਕਿਹੜਾ ਕੰਮ ਕਰਾਉਣਾ ਐਨਾ ਕੰਮ ਅਰਦਾਸ ਕਰਾਉਣੀ ਐ ਕਹਿੰਦਾ ਮੈਂ ਕਰ ਦਿੰਦਾ ਉਹ ਮਾਈ ਕਹਿੰਦੀ ਬਾਬਾ ਤੇਤੋਂ ਨਹੀਂ ਕਰਾਉਣੀ ਮੈਂ ਮਾਂ ਪਰਸ਼ਾ ਤੋਂ ਕਰਾਉਣੀ ਅਰਦਾਸ ਆ ਉਹ ਕਹਿੰਦਾ ਮਾਈ ਗਲਤ ਅਰਦਾਸ ਇਹ ਤਾਂ ਦੇਣ ਵਾਲਾ ਦਾਤਾ ਤਾਂ ਹੁਣ ਵੀ ਪ੍ਰਕਾਸ਼ਮਾਨ ਹੈ ਅਰਦਾਸ ਹੀ ਕਰਾਉਣੀ ਦੇਣਾ ਤਾਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਨੇ ਹੈ ਕਹਿੰਦਾ ਮਾਈ ਚਲ ਮੈਂ ਅਰਦਾਸ ਕਰ ਦੇਣਾ ਹੱਥ ਨੂੰ ਧੋਵੋ ਉਹ ਬਜ਼ੁਰਗ ਪ੍ਰਸ਼ਾਦ ਤੋਂ ਉੱਠਿਆ ਹੱਥ ਧੋ ਕੇ ਆ ਗਿਆ ਉਹਦਾ ਮੁੰਡਾ ਨੋ ਵੀ ਖੜ ਗਿਆ ਮਾਈ ਵੀ ਖੜ ਗਏ ਉਹਨੇ ਅਰਦਾਸ ਕੀਤੀ ਕਿ ਸੱਚੇ ਬਾਦਸ਼ਾਹ ਇਹ ਤੁਹਾਡੇ ਕੋਲ ਆਏ ਹੁਣ ਕਿਰਪਾ ਕਰਿਓ ਇਹਨਾਂ ਨੂੰ ਪੁੱਤਰੇ ਦੀ ਦਾਤ ਬਖਸ਼ਿਓ ਅਰਦਾਸ ਕਰਨ ਤੋਂ ਬਾਅਦ ਨਾ ਉਹ ਪ੍ਰਸ਼ਾਦ ਤੇ ਬੈਠੇ ਬਜ਼ੁਰਗ ਨੇ ਅਰਦਾਸ ਕਰਕੇ ਫਿਰ ਇੱਕ ਗੱਲ ਕਹੀ ਕਹਿੰਦੇ ਲੈ ਮਾਈ ਹੁਣ ਪਰੋਸਾ ਰੱਖੀਂ ਕਿਤੇ ਹੋਰ ਨਾ ਅਰਦਾਸਾਂ ਕਰਾਉਂਦੀ ਫਰੀਂ ਹੁਣ ਪਰੋਸਾ ਰੱਖੀਂ ਪੁੱਤਰੇ ਦੀ ਅਰਦਾਸ ਕਰਦੀ ਐ ਪੁੱਤਰਾ ਹੋਣੇ ਤੇ ਕਹਿੰਦੇ ਜਾਂ ਫਿਰ ਕਿਤੇ ਸ਼ੱਕ ਨਾ ਤੈਨੂੰ ਰਹ ਜਾਏ ਤੇ ਖਰਿਆ ਪਰਾ ਪ੍ਰਸ਼ਾਦ ਤੇ ਬੈਠੇ ਸੇਵਾਦਾਰ ਨੇ ਅਰਦਾਸ ਕੀਤੀ ਹੈ ਤੈਨੂੰ ਸ਼ੰਕਾ ਨਾ ਰਹ ਜਾਏ ਜਿੱਦਣ ਪੁੱਤਰਾ ਹੁਣਾ ਲੈ ਕੇ ਆਈ ਅੱਖਾਂ ਤੋਂ ਬਿੱਲਾ ਹੋਏ ਦਾ ਇਹ ਵੀ ਨਿਸ਼ਾਨੀ ਹੈ ਉਹ ਮਾਈ ਹੀ ਹੈਰਾਨ ਹੋ ਗਈ ਵੀ ਸਾਡੇ ਘਰ ਤਾਂ ਅੱਖਾਂ ਤੋਂ ਬਿੱਲਾ ਹੀ ਨਹੀਂ ਕੋਈ ਹੈ ਕਹਿੰਦਾ ਫਿਰ ਇਹ ਵੀ ਵਿਸ਼ਵਾਸ ਰੱਖੀ ਵਣ ਉਹ ਚਲੀ ਗਈ ਸਾਥ ਸੰਗਤ ਜਦੋਂ ਉਹਦੇ ਪੋਤਰਾ ਹੋਇਆ ਨਾ ਮਾਈ ਉੱਥੇ ਡੇਰੇ 'ਚ ਲੱਭਦੀ ਫਿਰੇ ਕਹਿੰਦੀ ਪ੍ਰਸ਼ਾਦ ਤੇ ਜਿਹੜਾ ਬਾਬਾ ਬੈੰਦਾ ਉਹ ਕਿੱਥੇ ਆ? ਉਹਨੇ ਕਹਾ ਭਾਈ ਉਹਦਾ ਲੰਗਰ ਝੋੜਾ ਉਹਦੇ ਕੱਪੜੇ ਲਿਬੜੋ ਲੰਗਰ ਕਹਿੰਦੀ ਬਾਬਾ ਜੀ ਤੁਸੀਂ ਅਰਦਾਸ ਕੀਤੀ ਸੀ ਪੋਤਰਾ ਹੋਇਆ ਸੱਚੀ ਅੱਖਾਂ ਤੋਂ ਮਿਲਿਆ ਹੱਥ ਜੋੜ ਕੇ ਕਹਿੰਦਾ ਫਿਰ ਨੌਕਰ ਕੋਲ ਕੀ ਲੈਣ ਆਈਆਂ ਦੇਣ ਵਾਲਾ ਦਾਤਾ ਅੰਦਰ ਬੈਠਾ ਹੈ। ਦੇਣ ਵਾਲਾ ਤਾਂ ਗੁਰੂ ਗ੍ਰੰਥ ਸਾਹਿਬ ਅੰਦਰ ਹੈ ਮੈਨੂੰ ਕੀ ਦਸਣ ਆਈ ਹੈ ਜੇ ਸ਼ੁਕਰਾਨਾ ਕਰਨਾ ਉਹਦਾ ਕਹਿਣ ਤੋਂ ਬਾਹਰ વિશ્વાસ હો જાય ગુરુ ઇથોں તક વર્ત જંદા થિર કર વૈસો ਹਰ ਜਨ ਪਿਆਰੇ ਸਤ ਵਰ ਤੁਮਰੇ ਆਸ ਵਾਰੇ ਇੱਕ ਵਰ ਪਿਆਰ ਨਾਲ ਗੱਜ ਕੇ পড়ੋ ਗੁਰੂ ਰਾਮਦਾਸ ਮਹਾਰਾਜ ਜੀ ਦੇ ਪਿਆਰੇ ਗੀਤਨੀਆਂ ਸੋ ਇਹ ਵੀਡੀਓ ਤੁਸੀਂ ਸੁਣੀ ਆ ਵਿਚਾਰਾਂ ਨੇ ਬਹਾ ਸ਼ਰੀ ਚੰਦ ਦੀਆਂ ਤੇ ਗੁਰੂ ਤੇ ਭਰੋਸਾ ਤਾਂ ਸਭ ਕੁਝ ਅਗਰ ਗੁਰੂ ਤੇ ਭਰੋਸਾ ਨਹੀਂ ਤਾਂ ਕੁਝ ਨਹੀਂ ਵੀਡੀਓ ਵਧੀਆ ਲੱਗੇ ਹੋਵੇ ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰਿਓ ਸ਼ੇਅਰ ਜ਼ਰੂਰ ਕਰਿਓ ਬਾਤੋ ਬਾਤ ਵਿਚਾਰ ਆਪਣੇ ਜਰੂਰ ਦਿਆ ਕਰੋ ਅੱਗੇ ਵੀ ਅਜੇ ਵੀਡੀਓ ਲੈ ਕੇ ਮਿਲਦੇ ਰਹਾਂਗੇ ਸਤਿ ਸ੍ਰੀ ਅਕਾਲ